ਮੇਰਾ ਨਾਮ ਪ੍ਰਗਟ ਸਿੰਘ ਹੈ ਜੀ। ਗੱਲਬਾਤ ਯਾਰ ਅਹ ਨਾਲ ਦੀ ਨਾਲ ਹੋਈ ਮਾੜੀ ਮੋਟੀ ਅਹ ਬਹਿਸ, ਇਹਨਾਂ ਪਿੰਡ ਫੋਨ ਕਰ ਲਿਆ ਤੇ ਆਣ ਕੇ ਹੱਥੀਂ ਪੈ ਗਿਆ ਤੇ ਪੈਸਿਆਂ ਤੋਂ ਹੀ ਬਹਿਸ ਵੀ ਮੈਂ ਦਵਾਈ ਲੈਣ ਆਇਆ ਸੀ ਕੁੜੀ ਦੀ, ਡੈਡੀ ਕੋਲ ਪੈਸੇ ਲੈ ਕੇ ਆਇਆ ਮੈਂ ਤੇ ਇਹਨੂੰ ਮੈਂ ਪਹਿਲਾਂ ਪੁੱਛੇ ਨੇ, ਇਹ ਕਹਿੰਦੀ ਮੇਰੇ ਕੋਲ ਹੈ ਨਹੀਂ ਪੈਸੇ ਕੋਈ ਵੀ। ਠੀਕ ਹੈ ਵੀ ਮੈਂ ਸੱਤ ਅੱਠ ਸਾਲ ਬਾਹਰ ਲਾਏ ਨੇ, ਸੱਤ ਅੱਠਵਾਂ ਸਾਲ ਚੱਲ ਰਿਹਾ ਮੇਰਾ ਬਾਹਰ, ਹੁਣ ਵੀ ਮੈਂ ਛੁੱਟੀ ਆਇਆ ਦਾ। ਤੇ ਉੱਥੇ ਹੀ ਬਹਿਸ ਹੋਈ ਬਸ, ਇਹ ਕਾਫੀ ਦਿਨ ਤੋਂ ਬਹਿਸ ਹੁੰਦੀ ਰਹੀ ਪੈ ਪੈਸਿਆਂ ਤੋਂ। ਮੈਂ ਸਾਢੇ ਸੱਤ ਸਾਲ 'ਚ ਦੂਜੀ ਛੁੱਟੀ ਆਇਆ, ਹੁਣ ਮੈਂ ਛੁੱਟੀ ਐਮਰਜੈਂਸੀ ਆਇਆ ਢਾਈ ਸਾਲ ਬਾਅਦ, ਤੇ ਮੈਂ ਬਾਹਰ ਕਿਹੜੇ ਹਿਸਾਬ ਨਾਲ ਕੁੱਟਮਾਰ ਕਰ ਲੈਣੀ ਹੈ ਤੇ ਦਾਜ ਮੈਂ ਕਿਹੜਾ ਮੰਗ ਲੈਣਾ। ਮੈਂ ਉਲਟਾ ਇਹਨਾਂ ਨੇ ਆਪ ਮੈਨੂੰ ਜਿਵੇਂ ਜਿਵੇਂ ਫੋਨ ਕਰਦੇ ਰਹੇ ਨੇ ਬਾਹਰੋਂ, ਸਾਨੂੰ ਲੋੜ ਹੈ, ਮੇਰੇ ਕੋਲ ਸਲਿੱਪਾਂ ਤੱਕ ਪਈਆਂ ਨੇ, ਇਹਨਾਂ ਨੂੰ ਮੈਂ ਪੈਸੇ ਪਾਉਂਦਾ ਰਿਹਾ ਬਾਹਰੋਂ ਵੀ। ਮੇਰੇ ਸਾਲੇ ਨੇ ਕਦੇ ਮੰਗਣੇ ਦਸ ਹਜ਼ਾਰ ਪਾਈ, ਸਾਲੀ ਆ ਉਹਨੂੰ ਮੋਬਾਇਲ ਲੈ ਕੇ ਦਿੱਤਾ ਸੀਗਾ ਤੇ ਉਹ ਵੀ ਕਦੇ ਆ ਪਾਏ ਨੇ, ਇਹਨਾਂ ਨੂੰ ਪਾਉਂਦਾ ਰਿਹਾ ਪੈਸੇ। ਤੇ ਦਾਜ ਭਾਈ ਮੈਂ ਕਦੇ ਅੱਜ ਤੱਕ ਨਹੀਂ ਮੰਗਿਆ, ਇੱਦਾਂ ਦੀ ਗੱਲ ਹੀ ਨਹੀਂ। ਇਹ ਆਏ ਨੇ ਦਾਤਰ ਲੈ ਕੇ, ਇਹਨਾਂ ਦੀ ਕੁੜੀ ਨੇ ਸੱਦਿਆ, ਮੈਂ ਰਾਤ ਵੇਲੇ ਸੁੱਤਾ ਪਿਆ ਸੀਗਾ, ਠੀਕ ਹੈ, ਤੇ ਫੋਨ ਤੇ ਸੁੱਤੇ ਪਏ ਦਾ ਮੇਰੀ ਗੱਲ ਕਰਾਈ ਨਾਲ ਮੰਮੀ ਨੂੰ ਪਤਾ ਨਹੀਂ ਇਹਨੇ ਆਪਣੇ ਨੂੰ ਕਿਹੜੇ ਵੇਲੇ ਫੋਨ ਲਾ ਲਿਆ, ਉਹ ਮੇਰੇ ਨਾਲ ਗਲਤ ਮੁਲਤ ਬੋਲਣ ਲੱਗੀ ਫੋਨ ਕਰਦੇ ਸਾਰ ਹੀ। ਉਸ ਤੋਂ ਪਹਿਲਾਂ ਸਵੇਰੇ ਮੈਂ ਫੋਨ ਕੀਤਾ ਵੀ ਮੇਰੇ ਨਾਲ ਲੜਨ ਦੀ ਜਾਂ ਇਹਨੂੰ ਚਾਰ ਦਿਨ ਲੈ ਜਾਓ ਤੇ ਨਹੀਂ ਤਾਂ ਫਿਰ ਵੀ ਮੈਂ ਬਾਹਰ ਰਿਹਾ ਸਾਰੀ ਦਿਹਾੜੀ। ਸ਼ਾਮੀ ਆਇਆ ਤੇ ਫਿਰ ਮੇਰੇ ਨਾਲ ਲੜਨ ਲੱਗ ਗਈ। ਮੈਨੂੰ ਫੋਨ ਤੇ ਕਹਿਣ ਦੀ ਗੱਲ ਕਰਦੇ, ਅੱਗੋਂ ਉਹਦੀ ਮਾਂ ਮੇਰੇ ਨਾਲ ਗਲਤ ਬੋਲਣ ਲੱਗ ਪਈ ਹੈ, ਜਿਹੜੀ ਮੇਰੀ ਸੱਸ ਹੈ। ਮੈਂ ਫੋਨ ਪਰੇ ਰੱਖਤਾ ਆ ਵੀ ਗਲਤ ਮੁਲਤ ਬੋਲਣ ਡਿਆ, ਮੈਂ ਕੋ ਬੋਲਾਂਗੇ। ਉਹਦੇ ਬਾਅਦ 'ਚ ਫਿਰ ਮੇਰੇ ਸਾਲੇ ਦਾ ਫੋਨ ਆਇਆ ਮੈਨੂੰ ਵੀ ਤੂੰ ਘਰ ਹੀ ਰਹੀਂ। ਬਕਾਇਦਾ ਤੁਸੀਂ ਜਾ ਕੇ ਪੁੱਛ ਸਕਦੇ ਹੋ, ਇਹ ਆਏ ਨੇ ਸਾਡੇ ਘਰ ਦਾਤਰ ਲੈ ਕੇ, ਅਸੀਂ ਖਾਲੀ ਹੱਥ, ਕੋਈ ਲੜਾਈ ਪੜਾਈ ਦੇ ਮੂਡ 'ਚ ਨਹੀਂ, ਕੋਈ ਕੁਛ ਨਹੀਂ ਹੈਗਾ, ਠੀਕ ਹੈ ਜੀ। ਤੇ ਇਹਨਾਂ ਨੇ ਮੇਰੇ ਭਰਾ ਦੇ ਵੀ ਦਾਤਰ ਮਾਰੇ ਨੇ ਸਿਰ 'ਚ, ਮੇਰੇ ਵੀ ਅੱਠ ਟਾਂਕੇ ਲੱਗੇ ਆ, ਮੇਰੇ ਭਰਾ ਦੇ ਵੀ ਟਾਂਕੇ ਲੱਗੇ ਆ, ਡੈਡੀ ਮੇਰਾ ਬਜ਼ੁਰਗ ਆ, ਉਹਦੇ ਵੀ ਪਿੱਠ ਤੇ ਵੀ ਦਾਤਰ ਮਾਰੇ ਨੇ, ਲੱਤ ਤੇ ਵੀ ਦਾਤਰ ਮਾਰੇ ਨੇ। ਇਹ ਆਏ ਨੇ ਰਾਤ ਸਾਡੇ ਪਿੰਡ ਮਾਰਨ ਨੂੰ। ਪਿੰਡ ਆਏ ਆ ਨਾ, ਇੱਕ ਸੌ ਬਾਰਾਂ ਤੇ ਕਾਲ ਕੀਤਾ ਵੀ ਇਹ ਸਾਨੂੰ ਪਿੰਡ ਮਾਰਨ ਆਏ ਨੇ, ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਅਸੀਂ ਤੇ ਉਸ ਤੋਂ ਬਾਅਦ ਫਿਰ ਹਸਪੀਟਲ ਆਏ ਆ ਲੈ ਕੇ ਆਪਣੇ ਭਰਾ ਨੂੰ ਵੀ ਸੱਟ ਜ਼ਿਆਦਾ ਸੀ, ਉਹਦੇ ਤਿੰਨ ਟੱਪ ਲੱਗੇ ਹੋਏ ਨੇ ਸਿਰ 'ਚ, ਸਿੱਧੇ ਉਹ ਚੈੱਕ ਕਰ ਸਕਦੇ ਹੋ। ਪੁਲਿਸ ਵਾਲੇ ਕੱਲ੍ਹ ਆਏ ਸੀਗੇ, ਉਹ ਪੁੱਛ ਕੇ ਗਏ ਨੇ ਕੀ ਵਾਰਦਾਤ ਹੋਈ ਆ, ਉਹਨਾਂ ਨੂੰ ਦੱਸੀ ਆ। ਬਾਕੀ ਜੀ ਹਸਪੀਟਲ ਹੀ ਆ ਜੇ ਅਸੀਂ, ਬਾਕੀ ਦੀ ਕਾਰਵਾਈ ਅਜੇ ਸਾਨੂੰ ਕੁਛ ਪਤਾ ਨਹੀਂ ਅੱਗੇ। ਨੂੰ ਇਹ ਬਹੁਤ ਮੈਂਟਲੀ ਟੌਰਚਰ ਕਰ ਰਹੇ ਨੇ ਲਗਾਤਾਰ ਹੀ, ਨਜਾਇਜ਼ ਕਿਸੇ ਚੀਜ਼ ਦੀ ਘਾਟ ਨਹੀਂ। ਅੱਜ ਤੱਕ ਕੋਈ ਕਹਿ ਦੇਣ ਵੀ ਇਹਨਾਂ ਨੂੰ ਦਸ ਰੁਪਏ ਦੀ ਚੀਜ਼ ਕਿਤੇ ਮੰਗਣ ਭੇਜਿਆ, ਕਿਤੇ ਮੁੱਕੀ ਹੈ ਕੋਈ ਚੀਜ਼, ਘਰ 'ਚ ਸਭ ਸਹੂਲਤਾਂ ਹੈ ਨੇ। ਮੈਂ ਘਰੋਂ ਵੀ ਵੱਖਰਾ ਆ, ਡਬਲ ਸਟੋਰੀ ਮੇਰੇ ਕੋਲ ਘਰ ਹੈ ਐਦਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ। ਦੋ ਹੀ ਮੇਰੀਆਂ ਕੁੜੀਆਂ ਨੇ, ਉਹਨਾਂ ਦੇ ਹੀ ਇਹਨੇ ਕੰਮ ਕਰਨਾ ਹੁੰਦਾ ਹੈ। ਮੈਂ ਬਾਹਰ ਰਹਿੰਦਾ ਆ, ਫਿਰ ਵੀ ਇਹਦੀ ਲੜਾਈ ਪਤਾ ਨਹੀਂ ਕਦ ਨਾਲ ਮੁੱਕਦੀ ਆ। ਇਹ ਪ੍ਰੂਫ ਕਰਨ ਵੀ ਕਦੇ ਅੱਜ ਤੱਕ ਇਹਨਾਂ ਤੋਂ ਇਹਨਾਂ ਨੇ ਮੈਨੂੰ ਕਿਤੇ ਪੈਸਾ ਦਿੱਤਾ ਆ, ਮੈਂ ਪ੍ਰੂਫ ਕਰ ਸਕਦਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ, ਸਹੁਰੇ ਵੀ ਪਾਏ ਨੇ ਪੈਸੇ, ਸਾਲੀ ਨੂੰ ਵੀ ਦਿੱਤੇ ਨੇ, ਔਰ ਮੈਂ ਬੈਂਕ ਦੀਆਂ ਡਿਟੇਲਾਂ ਵੀ ਕਢਾਉਣੀਆਂ ਨੇ ਅੱਠ ਸਾਲ ਦੀਆਂ।
ਮੇਰਾ ਨਾਮ ਬਲਜਿੰਦਰ ਕੌਰ ਨਾਮ ਹੈ। ਪਿੰਡ ਮੇਰਾ ਕਲੀਜਪੁਰ ਆ, ਜਿੱਥੇ ਮੈਂ ਵਿਆਹੀ ਹਾਂ ਸਹੁਰੇ, ਤੇ ਜੋੜੇ ਮੇਰੇ ਪੇਕੇ ਆ, ਜੋੜਾ ਛੱਤਰਾ ਮੇਰਾ ਕਲਾਨੌਰ ਵੱਲ। ਸਰ, ਮੈਨੂੰ ਨਾ ਬੜਾ ਹੀ ਤੰਗ ਕਰਦੇ, ਮ- ਪਰੇਸ਼ਾਨ ਕਰਦੇ, ਬੜਾ ਹੀ ਮਾਰਦੇ ਕੁੱਟਦੇ ਆ ਮੈਨੂੰ। ਮੈਨੂੰ ਕਹਿੰਦੇ ਤੇਰੀਆਂ ਦੋ ਧੀਆਂ ਨੇ, ਤੇਰੇ ਪੁੱਤ ਨਹੀਂ ਹੁੰਦਾ। ਹੁਣ ਵੀ ਮੇਰੇ ਨਾਲ ਮੈਨੂੰ ਕਿੰਨੇ ਦਿਨ ਹੋ ਗਏ ਲਗਾਤਾਰ ਮੈਨੂੰ ਮਾਰਦੇ ਰਹੇ ਨੇ। ਦਾਜ ਦੀ ਵੀ ਬੜਾ ਮੈਨੂੰ ਤੰਗ ਕਰਦੇ ਰਹੇ ਨੇ। ਮੈਨੂੰ ਦਾਜ ਵੀ ਸਾਰਾ ਮੇਰੇ ਪਿਓ ਨੇ ਦਿੱਤਾ। ਮੇਰਾ ਪਿਓ ਇਹੋ ਜਿੰਦਾ ਹੋਣਾ, ਮੇਰਾ ਪਿਓ ਵੀ ਮਰ ਗਿਆ। ਹਰ ਇੱਕ ਚੀਜ਼ ਦਿੱਤੀ ਆ, ਦਾਜ ਨਾਲ ਦਾ ਬੈੱਡ ਨਾਲ ਬੈੱਡ, ਸਕੂਟਰੀ ਨਾਲ ਸਭ ਕੁਛ ਸਭ ਕੁਛ ਦਿੱਤਾ ਵਾ। ਹੁਣ ਮੇਰੇ ਮੈਂ ਨਾ ਮੈਨੂੰ ਮਾਰ ਕੁੱਟ ਕੇ ਬੇਹੋਸ਼ ਕਰ ਦਿੱਤਾ ਸੀ। ਮੇਰੀਆਂ ਬਾਹਾਂ ਪਿੱਛੇ, ਮੇਰੇ ਮੂੰਹ 'ਚ ਟਾਕੀਆਂ ਦੇ ਕੇ ਮਾਰਤਾ ਸੀ, ਤੇ ਮੇਰੀ ਵੱਡੀ ਬੇਟੀ ਨੇ ਮੈਨੂੰ ਪਾਣੀ ਮਤਲਬ ਕਿਤੇ ਘੁੱਟ ਪਿਆ ਲਿਆ। ਉਹਨੇ ਕਿਤੇ ਨਾਨੀ ਨੂੰ ਫੋਨ ਲਾਇਆ ਵੀ ਨਾਨੀ, ਮਾਮੇ ਨੂੰ ਲੈ ਕੇ ਤੇ ਆਓ। ਤੇ ਫਿਰ ਉਹ ਕਿਤੇ ਆਏ ਨੇ ਵਿਚਾਰੇ, ਜਿੱਦਾਂ ਵੀ ਕਿਤੇ ਉਹ ਘਰੋਂ ਇਦਾਂ ਹੀ ਸਹੀ ਸੁਭਾਏ ਚੁੱਪ ਕਰਕੇ ਉਹ ਆ ਗਏ ਵਿਚਾਰੇ, ਉਹਨਾਂ ਨੂੰ ਕੋਈ ਪਤਾ ਨਹੀਂ ਥੋ ਨਹੀਂ। ਉਹ ਅੱਗੋਂ ਪੂਰੀ ਤਿਆਰੀ ਕਰਕੇ ਬੈਠਾ ਸੀ। ਅਗਲੇ ਨੇ ਉਹਨਾਂ ਨੂੰ ਸਾਰਾ ਡਰਾਟ ਨਾਲ ਵੱਢਿਆ ਟੁੱਕਿਆ ਉਹਨਾਂ ਨੂੰ। ਗੱਡੀ ਵੀ ਮੰਗਦੇ ਨੇ, ਕਹਿੰਦੇ ਗੱਡੀ ਲੈ ਕੇ ਆ। ਮੇਰਾ ਜਿਹੜਾ ਦਿਓਰ ਦਰਾਣੀ ਆ, ਸਾਰਾ ਕਲੇਸ਼ ਹੀ ਉਹਦਾ ਸੱਸ ਸਹੁਰੇ ਦਾ ਕਲੇਸ਼ ਆ, ਉਹ ਨਾਲ ਹੋ ਕੇ ਮੈਨੂੰ ਕਟਾਣ ਡੇ ਨੇ। ਮੇਰਾ ਘਰ ਵਾਲਾ ਪ੍ਰਗਟ ਸਿੰਘ ਆ, ਉਹ ਨਸ਼ਾ ਅੱਤ ਦਾ ਕਰਦਾ। ਮੇਰਾ ਜੀਣਾ ਹਰਾਮ ਕੀਤਾ ਮੇਰਾ। ਮੈਂ ਬੜੀ ਪਰੇਸ਼ਾਨ ਆ। ਧੀਆਂ ਕਿੱਥੇ ਜਾਣ? ਧੀਆਂ ਕਹਿੰਦੇ, ਲੋਕੀ ਕਹਿੰਦੇ ਧੀਆਂ ਹੋਣੀਆਂ ਚਾਹੀਦੀਆਂ, ਧੀਆਂ ਕਿੱਥੇ ਜਾਣ? ਮੈਨੂੰ ਕਹਿੰਦੇ ਤੇਰੀਆਂ ਧੀਆਂ ਨੇ, ਤੇਰਾ ਪੁੱਤ ਕਿਉਂ ਨਹੀਂ ਹੋਇਆ? ਅੱਜ ਵੀ ਸਾਨੂੰ ਪਏ ਨੇ। ਘਰੋਂ ਅਸੀਂ ਆ ਗਏ ਆ, ਮੇਰੇ ਭਰਾ ਤੇ ਮੇਰੇ ਮੰਮੀ ਲੈਣ ਲੈ ਕੇ ਆ ਗਏ ਨੇ। ਤੇ ਰਾਹ 'ਚ ਗੱਡੀ ਲੈ ਕੇ ਸਾਨੂੰ ਮੋਟਰਸਾਈਕਲ ਤੇ ਮਤਲਬ ਇਹਨਾਂ ਨੇ ਨਾ ਕਿੱਡੀ ਜ਼ੋਰ ਦੀ ਇਹਨਾਂ ਨੇ ਸਾਨੂੰ ਮਤਲਬ ਐਕਸੀਡੈਂਟ ਵਾਂਗੂ ਐਕਸੀਡੈਂਟ ਕਰਤਾ। ਕਿਤੇ ਦਾ ਕਿਤੇ ਮੋਬਾਇਲ ਸਾਡੇ ਖੋਹ ਲਏ ਨੇ ਚੋਰੀ, ਮਤਲਬ ਕਿ ਇੱਕ ਹਿਸਾਬ ਦੇ ਮੋਬਾਇਲ ਸਾਡੇ ਕੋਲ ਖੋਹ ਲਏ, ਬੰਦ ਕਰ ਲਏ ਨੇ ਕਿ ਕਿਸੇ ਨਾਲ ਗੱਲ ਨਾ ਕਰੇ। ਇੱਕ ਮੇਰੇ ਦਿਓਰ ਦੇ ਨਾ ਸਾਲੇ ਵੀ, ਉਹਨੇ ਦਿਓਰ ਮੇਰੇ ਨੇ ਸਾਲੇ ਵੀ ਸੱਦੇ ਸੀ, ਤੇ ਉਹਦਾ ਨਾਂ ਇੱਕ ਮਣੀ ਆ, ਇੱਕ ਦਾ ਨਾਂ ਗੋਰਾ ਵਾ। ਉਹਨੇ ਆਪਣੀ ਕੋਈ ਵਿੱਕੀ ਵਿੱਕੀ ਕੋਈ ਆਪਣਾ ਮਾਮੇ ਦਾ ਹੋਰ ਇੱਕ ਜਾਂ ਮਾਸੀ ਦਾ ਵੀ ਸੱਦਿਆ ਸੀ ਮੁੰਡਾ। ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਨਾ ਬੜਾ ਜ਼ਿਆਦਾ ਸਾਨੂੰ ਟੁੱਕ ਵੱਢ ਕੀਤਾ ਵਾ, ਤੇ ਸਾਡਾ ਕੋਈ ਇਨਸਾਫ ਨਹੀਂ ਹੋਇਆ। ਸਾਨੂੰ ਇਨਸਾਫ ਚਾਹੀਦਾ ਵਾ। ਰਾਤ ਦੀ ਪੁਲਿਸ ਕੋਈ ਨਹੀਂ ਸਾਡੇ ਕੋਲ ਆਈ, ਕੁਛ ਨਹੀਂ ਉਹਨਾਂ ਨੇ ਕੀਤਾ। ਟੋਟਲ ਉਹੀ ਹੈ ਕੋਈ ਪੰਦਰਾਂ ਸੋਲਾਂ ਜਣੇ ਹੋਣੇ ਆ ਜਿਹੜੇ ਸਾਨੂੰ ਪੈ ਗਏ ਨੇ। ਤੇ ਇਹ ਤੇ ਸਾਨੂੰ ਮੰਮੀ ਡੈਡੀ, ਹੁਣ ਮੰਮੀ ਤੇ ਮੇਰੇ ਬ੍ਰਦਰ ਜਿਹੜੇ ਨੇ, ਇਹ ਆਏ ਸੀ ਮੇਰਾ ਪਤਾ ਹੀ ਲੈਣ ਕਿ ਚਲੋ ਸਮਝਾਉਂਦੇ ਆ, ਬਹਿ ਕੇ ਗੱਲਬਾਤ ਕਰਨੇ ਆ। ਉਹਨਾਂ ਨੇ ਚੁੱਕ ਕੇ ਇਹਨਾਂ ਨੂੰ ਵੱਢ ਟੁੱਕ ਕਰ ਦਿੱਤੀ ਹੈ। ਮੈਂ ਤਾਂ ਬਸ ਇਹੋ ਹੀ ਬੇਨਤੀ ਕਰਾਂਗੀ ਕਿ ਮੈਨੂੰ ਇਨਸਾਫ ਚਾਹੀਦਾ ਵਾ। ਮੈਨੂੰ ਬੜਾ।